ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਗਵਰਨਮੈਂਟ ਸੀਨੀਅਰ ਸੈਕੰਡਰੀ ਸਮਰਾਟ ਸਕੂਲ ਘਾਰਚੋਂ ਵਿਖੇ ਅੱਜ ਮੋਟੀਵੇਸ਼ਨ ਐਕੋ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਕਿ ਮੁੱਖ ਮਹਿਮਾਨ ADC Sukhchain Singh Sangrur ਅਤੇ DSP ਮੋਹਿਤ ਅਗਰਵਾਲ, DSP Neha Agarwal ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਸ ਦੇ ਨਾਲ ਘਰਾਚੋਂ ਤੋਂ ਸਰਪੰਚ ਦਲਜੀਤ ਸਿੰਘ ਅਤੇ ਉਹਨਾਂ ਦੇ ਨਾਲ ਸਰਕਾਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਮਰਾਟ ਸਕੂਲ ਘਰਾਚੋਂ ਦੇ ਪ੍ਰਿੰਸੀਪਲ ਦੀਪਕ ਜੀ ਅਤੇ ਇਸ ਮੌਕੇ ਤੇ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ADC ਅਤੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਨੂੰ UPS ਅਤੇ IAS ਦੀ ਪ੍ਰੀਖਿਆ ਬਾਰੇ ਜਾਣਕਾਰੀ ਦਿੱਤੀ ਤੇ ਉਹਨਾਂ ਨੂੰ ਮੋਟੀਵੇਸ਼ਨ ਕੀਤਾ ਗਿਆ ਕਿ ਬੱਚੇ ਵੀ ਅੱਗੇ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਬਣ ਸਕਦੇ ਹਨ ਅਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ, ਜਿੱਥੇ ਕਿ ਬੱਚਿਆਂ ਵੱਲੋਂ DSP ਮੋਹਿਤ ਅਗਰਵਾਲ ਤੇ ਨੇਹਾ ਅਗਰਵਾਲ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਅਤੇ ਇਸ ਮੌਕੇ ਤੇ ਪਹੁੰਚੇ ਮਹਿਮਾਨਾਂ ਨੇ ਕੀ ਕਿਹਾ।
ਜਦੋਂ ਤੁਸੀਂ ਅੱਗੇ ਦੇਖੋਗੇ, ਤੁਹਾਨੂੰ ਪਤਾ ਲੱਗੇਗਾ ਕਿ ਬਹੁਤ ਲੰਬਾ ਪ੍ਰੋਸੈਸ ਹੁੰਦਾ ਹੈ, ਪੂਰੇ ਸਾਲ ਦਾ ਪ੍ਰੋਸੈਸ ਹੁੰਦਾ ਹੈ। ਉਹ ਤਿੰਨ ਲੈਵਲ ਹੁੰਦੇ ਨੇ ਪੇਪਰ ਦੇ। ਪਹਿਲਾਂ ਆਪਾਂ ਪ੍ਰੀਲਿਮਸ ਦਿੰਦੇ ਹਾਂ, ਫਿਰ ਆਪਾਂ ਮੇਨਸ ਦਿੰਦੇ ਹਾਂ, ਫਿਰ ਆਪਾਂ ਇੰਟਰਵਿਊ ਦਿੰਦੇ ਹਾਂ। ਲੱਕ ਵੀ ਹੁੰਦਾ ਹੈ, ਪਰ ਬਾਕੀ ਮਿਹਨਤ ਹੁੰਦੀ ਹੈ ਆਪਣੀ ਤੇ ਆਪਣੀ ਸਮਝ ਹੁੰਦੀ ਹੈ ਕਿ ਆਪਾਂ ਪੜ੍ਹਾਈ ਕੀ ਕਰਨੀ ਹੈ, ਠੀਕ ਹੈ? ਤੇ ਆਪਦੇ ਆਪ ਨੂੰ ਕਦੇ ਵੀ ਘੱਟ ਨਾ ਸਮਝਿਓ। ਮਤਲਬ ਮੈਂ ਕਨਵੈਂਟ ਸਕੂਲ 'ਚ ਜ਼ਰੂਰ ਪੜ੍ਹੀ ਹਾਂ, ਪਰ ਮੇਰੀ ਪੰਜਾਬੀ ਇੰਨੀ ਵਧੀਆ ਨਹੀਂ ਸੀਗੀ। ਮੈਨੂੰ ਜੌਬ 'ਚ ਆ ਕੇ ਪੰਜਾਬੀ ਤੇ ਬੜਾ ਫੋਕਸ ਕਰਨਾ। ਜਿਵੇਂ ਮੈਂ ਇੰਗਲਿਸ਼, ਹਿੰਦੀ ਪੜ੍ਹੀ ਹੈ, ਮੈਂ ਬਾਅਦ 'ਚ ਆ ਕੇ ਪੰਜਾਬੀ ਸਿੱਖ ਲਈ। ਤੁਸੀਂ ਬਾਅਦ 'ਚ ਵੀ ਜੇ ਤੁਹਾਨੂੰ ਲੱਗਦਾ ਤੁਹਾਡੀ ਅੰਗਰੇਜ਼ੀ ਇੰਨੀ ਵਧੀਆ ਨਹੀਂ ਹੈਗੀ, ਜਿਵੇਂ ਜਿਵੇਂ ਤੁਸੀਂ ਜੌਬ ਦੇਖੋਗੇ ਅੱਗੇ, ਤੁਸੀਂ ਸਿੱਖ ਸਕਦੇ ਹੋ। ਕੋਈ ਇੰਨਾ ਔਖਾ ਕੰਮ ਨਹੀਂ ਹੈਗਾ। ਤਾਂ ਇਹ ਚੀਜ਼ਾਂ ਮਾਈਨਰ ਹੁੰਦੀਆਂ ਨੇ, ਇਹਨਾਂ ਨੂੰ ਕਦੇ ਵੀ ਆਪਦੇ ਆਪ ਤੇ ਹਾਵੀ ਨਹੀਂ ਹੋਣ ਦੇਣਾ, ਠੀਕ ਹੈ? ਸਾਰੀਆਂ ਫੈਸਿਲਿਟੀਆਂ ਤੁਹਾਡੇ ਕੋਲ ਵੀ ਹੈਗੀਆਂ ਨੇ, ਗਰਾਊਂਡ ਤੁਹਾਡੇ ਕੋਲ ਵੀ ਪਿੰਡਾਂ 'ਚ ਹੈਗੇ ਨੇ। ਵਧੀਆ ਤੋਂ ਵਧੀਆ ਟੀਚਰ ਜਿਹੜੀ ਸਰਕਾਰ ਚੁਣਦੀ ਹੈ ਟੀਚਰ, ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ। ਪ੍ਰਾਈਵੇਟ ਸਕੂਲਾਂ 'ਚ ਨਹੀਂ ਇੰਨੇ ਪੜ੍ਹੇ ਲਿਖੇ ਟੀਚਰ ਹੁੰਦੇ, ਠੀਕ ਹੈ? ਤੇ ਬਸ ਆਪਦੇ ਆਪ ਤੇ ਫੋਕਸ ਰੱਖੋ ਕਿ ਜਿਹੜੀ ਵੀ ਤੁਹਾਨੂੰ ਵੈਲਿਊਜ਼ ਤੁਹਾਡੇ ਟੀਚਰਸ ਦਿੰਦੇ ਨੇ, ਤੁਹਾਡੇ ਪੇਰੈਂਟਸ ਦਿੰਦੇ ਨੇ, ਠੀਕ ਹੈ, ਉਹੀ ਵੈਲਿਊਜ਼ ਨੂੰ ਲੈ ਕੇ ਤੁਸੀਂ ਅੱਗੇ ਵਧਣਾ ਹੈ। ਤੇ ਨਹੀਂ ਬੇਟਾ, ਮੇਰੇ ਕੋਲ ਇਹ ਨਹੀਂ ਹੈ ਜਾਂ ਮੇਰਾ ਪਤਾ ਨਹੀਂ ਕੀ ਬਣੇਗਾ, ਮੈਂ ਬਾਹਰ ਜਾਣਾ ਹੈ, ਨਹੀਂ ਜਾਣਾ, ਵਟਐਵਰ, ਕੁਝ ਵੀ ਹੋ ਸਕਦਾ ਹੈ। ਤਾਂ ਉਹਨੂੰ ਦਿਮਾਗ 'ਚੋਂ ਕਿਵੇਂ ਹੈ? ਅੱਛਾ, ਫਿਰ ਹੱਲ ਨਿਕਲ ਜਾਂਦਾ ਹੈ? ਕਈ ਵਾਰੀ ਨਿਕਲ ਜਾਂਦਾ, ਕਈ ਵਾਰੀ ਨਹੀਂ ਨਿਕਲਦਾ। ਜਦੋਂ ਨਹੀਂ ਐਦਾਂ ਦਾ ਚੀਜ਼ ਹੁੰਦੀ ਹੈ ਜਿਹਦੇ ਬਾਰੇ ਤੁਸੀਂ ਕੁਝ ਨਹੀਂ ਕਰ ਸਕਦੇ, ਫਿਰ ਤੁਸੀਂ ਕੀ ਕਰਦੇ ਹੋ?
ਆਪਾਂ ਯੂਜੂਅਲੀ ਆਪਣੇ ਪੇਰੈਂਟਸ ਨਾਲ ਡਿਸਕਸ ਕਰ ਲੈਂਦੇ ਹਾਂ, ਜੇ ਪੇਰੈਂਟਸ ਦੇ ਲੈਵਲ ਦੀ ਨਾ ਹੋਵੇ ਤਾਂ ਆਪਾਂ ਆਪਣੇ ਦੋਸਤਾਂ
ਆਪਣੇ ਪੇਰੈਂਟਸ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਨੀਆਂ ਹੁੰਦੀਆਂ ਨੇ ਜਾਂ ਮੈਨੂੰ ਗਾਣੇ ਸੁਣਨ ਨਾਲ ਵੀ ਉਹ ਸਟ੍ਰੈਸ ਦੂਰ ਹੁੰਦਾ। ਜੇ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਮੇਰੇ ਤੋਂ ਨਹੀਂ ਦੱਸੀ ਜਾਂਦੀ, ਉਹ ਵੀ ਮੇਰੇ ਦੋਸਤ ਨਾਲ ਹੀ ਹੁੰਦੀ ਹੈ ਅਤੇ ਉਹ ਮੈਨੂੰ ਬਹੁਤ ਵਧੀਆ ਸਲਿਊਸ਼ਨ ਕੱਢ ਕੇ ਦਿੰਦੇ ਨੇ। ਵਧੀਆ ਕੰਪਨੀ ਆ ਮੇਰੀ।
ਚਲੋ, ਬਹੁਤ
ਕੋਈ ਵੀ ਗੇਮ ਵਗੈਰਾ।
ਖੇਡਦੇ ਹੋ ਤੁਸੀਂ? ਜਿਹੜੇ ਜਿਹੜੇ ਖੇਡਦੇ ਨੇ, ਹੱਥ ਖੜਾ ਕਰਨ। ਕੋਈ ਵੀ ਇੱਕ ਗੇਮ ਕੋਈ ਵੀ ਖੇਡਦੇ ਹੋ, ਮੈਂ ਇਹ ਨਹੀਂ ਕਹਿ ਰਹੀ ਕਲੱਬ ਲੈਵਲ, ਕਿਸੇ ਲੈਵਲ ਤੇ, ਘਰ 'ਚ ਜਾਂ ਸਕੂਲ 'ਚ, ਠੀਕ ਹੈ। ਕਿਸੇ ਵਾਸਤੇ ਵੀ ਸੌਖਾ ਨਹੀਂ ਹੁੰਦਾ ਅਖਬਾਰ ਪੜ੍ਹਨਾ ਵੀ, ਠੀਕ ਹੈ, ਬੋਰਿੰਗ ਲੱਗਦਾ ਹੈ, ਠੀਕ ਹੈ। ਆਪਾਂ ਸਪੋਰਟਸ ਪੇਜ 'ਚ ਚਲੋ ਇੰਟਰਸਟ ਦਿਖਾ ਦਿੰਦੇ ਨੇ, ਬਟ ਅਦਰਵਾਈਜ਼ ਮਤਲਬ ਕੰਸਿਸਟੈਂਸੀ is the ਕੀ, ਚਾਹੇ ਤੁਸੀਂ ਪਿੰਡ 'ਚ ਹੈਗੇ ਹੋ ਜਾਂ ਸ਼ਹਿਰ 'ਚ ਹੈਗੇ ਹੋ। ਅਖਬਾਰ, ਇੰਟਰਨੈਟ ਅੱਜ ਕੱਲ੍ਹ ਸਾਰੀ ਥਾਵਾਂ ਤੇ ਹੈ, ਮਟੀਰੀਅਲ ਤੁਹਾਡੇ ਕੋਲ ਹੀ ਹੈਗਾ। ਜਦੋਂ ਤੁਸੀਂ ਅਖਬਾਰ ਪੜ੍ਹਨਾ ਸ਼ੁਰੂ ਕਰੋਗੇ, ਮੈਗਜ਼ੀਨ ਪੜ੍ਹਨੀ ਸ਼ੁਰੂ ਕਰੋਗੇ, ਤੁਹਾਡੀ ਗ੍ਰਿਪ ਬਣੇਗੀ ਬੇਸਿਕ ਜੀ ਕਿ ਇੰਡੀਅਨ ਇਕਨੋਮਿਕਸ ਕੀ ਚੀਜ਼ ਹੈ, ਇੰਡੀਅਨ ਹਿਸਟਰੀ, ਜੀਓਗ੍ਰਾਫੀ। ਜੀਓਗ੍ਰਾਫੀ ਮਤਲਬ ਥੋੜਾ ਜਿਹਾ ਤੁਹਾਨੂੰ ਇੰਡੀਆ ਬਾਰੇ ਪਤਾ ਲੱਗੇਗਾ ਕਿ J&K ਮੈਂ ਅੱਛਾ ਆਹ ਇਸ਼ੂਜ਼ ਨੇ, ਇੰਟਰਨੈਸ਼ਨਲ ਰਿਲੇਸ਼ਨਸ 'ਚ ਆਹ ਵਰਲਡ ਲੈਵਲ ਤੇ ਇਹ ਹੋ ਰਿਹਾ ਹੈ, ਮੋਟਾ ਮੋਟਾ। ਬਾਕੀ ਹਾਂ, ਮੈਂ ਕਹਾਂਗੀ ਕੋਚਿੰਗ ਜ਼ਰੂਰੀ ਹੈਗੀ ਹੈ ਜੇ ਤੁਸੀਂ ਫਰਸਟ ਜਾਂ ਸੈਕਿੰਡ ਅਟੈਂਪਟ 'ਚ ਹੀ ਕਲੀਅਰ ਕਰਨਾ। ਅਦਰਵਾਈਜ਼ ਕਰਨ ਵਾਲੇ ਵਿਦਆਊਟ ਕੋਚਿੰਗ ਵੀ ਫਰਸਟ ਅਟੈਂਪਟ 'ਚ ਵੀ ਕਰ ਲੈਂਦੇ ਨੇ, ਬਟ ਉਹ ਘੱਟ ਹੈਗੇ ਨੇ, ਠੀਕ ਹੈ। ਜੇ ਕੋਚਿੰਗ ਲੈ ਲਓਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕੀ ਮੈਂ ਪੜ੍ਹਨਾ ਹੈ ਤੇ ਕੀ ਮੈਂ ਨਹੀਂ ਪੜ੍ਹਨਾ, ਕਿਉਂਕਿ ਜੇ ਤੁਸੀਂ ਦੁਕਾਨ 'ਚ ਖੜੇ ਹੋਗੇ ਨਾ ਜਾ ਕੇ ਦਿੱਲੀ 'ਚ ਜਾਂ ਕਿਤੇ ਵੀ।
ਇਹੋ ਜਿਹੀ ਸਮੱਸਿਆ ਨਹੀਂ ਹੈਗੀ ਵੀ ਸਾਡੇ ਘਰ ਦੇ ਵਿੱਚ ਜਗ੍ਹਾ ਦੀ ਘਾਟ ਹੈ ਜਾਂ ਸਾਡੇ ਕੋਲੇ ਬੈਠਣ ਦਾ ਕੋਈ ਇਹੋ ਜਿਹਾ ਸਿਸਟਮ ਨਹੀਂ, ਆਪਾਂ ਲਾਇਬ੍ਰੇਰੀ ਦਾ ਲਾਹਾ ਖੱਟ ਸਕਦੇ ਹਾਂ। ਉਹਦੇ ਨਾਲ ਹੀ ਹੋਰ ਬੜੇ ਵਧੀਆ ਇਨੀਸ਼ੀਏਟਿਵ ਹੋਏ, ਜਿਸ ਤਰ੍ਹਾਂ ਉਰੇ ਤੁਹਾਡਾ ਪਿੰਡ ਦਾ ਜਿਹੜਾ ਅੱਡਾ ਬਣਿਆ ਸੀ, ਉਹਦਾ ਰੌਲਾ ਪਿਆ ਸੀ, ਮੈਂ ਵੀ ਆ ਕੇ ਆਇਆ ਸੀਗਾ, ਅਸੀਂ ਫੋਰਸ ਲੈ ਕੇ ਆ ਕੇ ਫਿਰ ਇਹਦਾ ਕਰਕੇ ਉਸ ਤੋਂ ਬਾਅਦ ਗਏ ਸੀਗੇ। ਤੋ ਹੁਣ ਜੋ ਮੈਨੂੰ ਪਤਾ ਲੱਗਿਆ ਕਿ ਸਰਪੰਚ ਸਾਹਿਬ ਹੋਰਾਂ ਨੇ ਇੱਥੇ ਐਸਟ੍ਰੋਟਰਫ ਵਾਲੇ ਪਾਸੇ ਵੀ ਜਾ ਰਹੇ ਨੇ ਤੇ ਸਪੋਰਟਸ ਗਰਾਊਂਡ ਵੀ ਵਧੀਆ ਲੈ ਕੇ ਇੱਥੇ ਆ ਰਹੇ ਨੇ। ਸੋ ਬਹੁਤ ਵਧੀਆ ਜਿਹੜਾ ਹੈਗਾ ਇਹ ਕੰਮ ਹੋ ਰਿਹਾ ਇੱਥੇ। ਤੇ ਅੱਜ ਇਸੇ ਲੜੀ ਦੇ ਵਿੱਚ ਹੀ ਮੈਂ ਮੋਹਾਲੀ ਪੋਸਟਡ ਆ। ਹੁਣ ਮੈਂ ਅੱਜ ਕੱਲ੍ਹ ਡੀਐਸਪੀ ਨਿਊ ਚੰਡੀਗੜ੍ਹ ਆ ਉੱਥੇ, ਤਾਂ ਮੈਨੂੰ ਇਹਨਾਂ ਨੇ ਉਰੇ ਸੱਦਾ ਦਿੱਤਾ ਵੀ ਤੁਸੀਂ ਆਓ ਇੱਥੇ, ਸਾਡੀ ਅੱਜ ਇੰਟਰੈਕਸ਼ਨ ਅਸੀਂ ਰੱਖੀ ਹੈ। ਤਾਂ ਕਿਉਂਕਿ ਤੁਹਾਡੇ ਨਾਲ ਅਸੀਂ ਜੁੜੇ ਹੋਏ ਆ, ਮੈਂ ਉਰੇ ਆਪ ਇੰਨੇ ਸਾਲ ਕੰਮ ਕੀਤਾ ਹੈ ਤੇ ਇਹ ਬੜੇ ਅਗਾਂਹ ਵਧੂ ਨੇ। ਸ਼ੁਰੂ ਤੋਂ ਵਧੀਆ ਸੀਗਾ, ਸ਼ੁਰੂ ਤੋਂ ਮਿਹਨਤਕਸ਼ ਸੀਗਾ। ਜਿਸ ਤਰ੍ਹਾਂ ਪਹਿਲਾਂ ਬਾਈ ਜੀ ਗੱਲ ਕਰਕੇ ਗਏ ਨੇ, ਅਸੀਂ ਇਕੱਠੇ ਜਿਹੜੀਆਂ ਹੈਗੀਆਂ ਨੇ ਇੰਟਰਵਿਊਜ਼ ਏਡੀਸੀ ਸਾਹਿਬ ਤੇ ਮੈਂ ਦਿੰਦੇ ਰਹੇ ਆ, ਅਸੀਂ ਪੇਪਰ ਇਕੱਠੇ ਦੇਣ ਜਾਣਾ। ਜਿਸ ਤਰ੍ਹਾਂ ਉਰੇ ਆਪਣੇ ਟੀਚਰ ਸਾਹਿਬ ਦੱਸ ਰਹੇ ਸੀਗੇ, ਨਮਨ ਬੜਕਨ, ਉਹ ਅਸੀਂ ਇਕੱਠੇ ਹੀ ਇੱਕੋ ਗੱਡੀ 'ਚ ਅਸੀਂ ਜਾਂਦੇ ਸੀਗੇ ਪੇਪਰ ਦੇਣ। ਮੇਰਾ ਬਹੁਤ ਕਰੀਬੀ ਦੋਸਤ ਹੈ। ਤੋ ਜਾ ਕੇ ਅਸੀਂ ਪੇਪਰ ਦੇਣੇ, ਇਕੱਠੇ ਹੀ ਅਸੀਂ ਸਿਲੈਕਟ ਹੋਏ। ਜਦੋਂ ਸਿਲੈਕਟ ਹੋਏ ਇੱਕੋ ਇੰਟਰਵਿਊ ਦੇ ਵਿੱਚ। ਤੇ ਇੱਕ ਸੈਕਿੰਡ ਜ਼ਰੂਰੀ, ਇਹਦੇ ਤੇ ਆਪਦਾ ਜਿੰਨਾ ਐਫਰਟ ਮਾਰ ਲਓਗੇ, ਇਹਦੇ ਲਈ ਤੁਹਾਡੇ 'ਚ ਅੱਗ ਹੋਣੀ ਚਾਹੀਦੀ ਹੈ ਯਾਰ ਵੀ ਮੈਂ ਕੁਝ ਬਣਨਾ ਹੈ, ਸੁਸਾਇਟੀ ਨੂੰ ਚੇਂਜ ਕਰਨਾ ਹੈ। ਦਿਮਾਗ 'ਚ ਇਹ ਨਹੀਂ ਹੋਣਾ ਚਾਹੀਦਾ ਵੀ ਫਲਾਣੇ ਦਾ ਮੁੰਡਾ ਉੱਤੋਂ ਫੋਟੋਆਂ ਜਿਹੀਆਂ ਪਾਈ ਜਾਂਦਾ ਹੈ, ਵੀ ਮੈਂ ਵੀ ਚੱਲ ਕੈਨੇਡਾ ਚੱਲਾਂ, ਮੈਂ ਵੀ ਚੱਲ ਅਮਰੀਕਾ ਚੱਲਾਂ। ਉੱਥੇ ਜਾ ਕੇ ਕਰੋਗੇ ਕੀ ਹੈ?
ਖੂਬਸੂਰਤ ਤਰੀਕੇ ਦੇ ਨਾਲ, ਔਰ ਤੁਹਾਡੇ ਤੋਂ ਇਹੀ ਆਸ ਕਰਦਾ ਕਿ ਤੁਸੀਂ ਸਾਰੇ ਬੱਚੇ ਜਿਹੜੇ ਵਧੀਆ ਲੱਗਿਆ, ਕਿਉਂਕਿ ਪੂਰੇ ਡਿਸਪਲਿਨ ਦੇ ਵਿੱਚ ਤੁਸੀਂ ਬੈਠੇ, ਕਿਸੇ ਨੇ ਕੋਈ ਸ਼ਰਾਰਤ ਨਹੀਂ ਕੀਤੀ, ਕੋਈ ਇਸ ਤਰ੍ਹਾਂ ਦੀ ਕੋਈ ਉੱਠ ਕੇ ਨਹੀਂ ਗਿਆ ਬੱਚਾ। ਪੂਰੇ ਡਿਸਪਲਿਨ ਦੇ ਨਾਲ, ਪੂਰੇ ਤੁਸੀਂ ਇੰਟਰਸਟ ਦੇ ਨਾਲ, ਤੁਹਾਡੇ ਫੇਸ ਤੋਂ ਹੀ ਪਤਾ ਲੱਗ।
ਹੋਣਾ ਚਾਹੀਦਾ ਹੈਗਾ, ਹਮੇਸ਼ਾ ਪੋਜ਼ਿਟਿਵ ਰਹੋ। ਜਿਵੇਂ ਮੈਨੂੰ ਯਾਦ ਹੈ ਜਦ ਮੈਂ ਬੀਐਡ ਕਰ ਰਿਹਾ ਸੀ 2004 ਦੇ ਵਿੱਚ, 21 ਸਾਲ ਪਹਿਲਾਂ ਦੀ ਗੱਲ ਹੈ। ਬੀਐਡ ਕਰਦੇ ਹੋਏ ਨਾਲ ਦੇ ਸਾਥੀ ਗੱਲ ਨਹੀਂ, ਮੈਨੂੰ ਤਾਂ ਮਿਲੂਗੀ। ਪੋਜ਼ਿਟਿਵ ਸੀਗੇ, 5 ਬੀਐਡ ਕੰਪਲੀਟ ਕੀਤੀ, 6 ਦੇ ਵਿੱਚ ਜੌਬ ਦੇ ਵਿੱਚ ਆ ਗਏ। ਉਹ ਤੋਂ ਬਾਅਦ ਚੱਲਦਾ ਰਿਹਾ ਜੌਬ।
ਰੱਖਿਆ ਮੋਟੀਵੇਸ਼ਨ, ਕੀ ਕਹੋਗੇ ਇਸ ਨੂੰ?
ਹਾਂਜੀ, ਬੜਾ ਅੱਛਾ ਲੱਗਿਆ ਸਕੂਲ ਦੇ ਵਿੱਚ ਆ ਕੇ, ਹੈ ਨਾ, ਕਿਉਂਕਿ ਮੈਂ ਵੀ ਪਹਿਲਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਟੀਚਰ ਰਿਹਾ, ਤਾਂ ਬੜਾ ਅੱਛਾ ਲੱਗਾ ਸਕੂਲ ਜਾ ਕੇ, ਤਾਂ ਬੱਚਿਆਂ ਨੂੰ ਮਿਲ ਕੇ ਬੜਾ ਅੱਛਾ ਲੱਗਿਆ ਅਤੇ ਸਾਰੇ ਬੱਚੇ ਨੂੰ ਬਹੁਤ ਮਿਹਨਤੀ ਲੱਗੇ, ਕੁਆਲਿਟੀ ਬੜੀ ਅੱਛੀ ਲੱਗੀ, ਹੈ ਨਾ। ਤਾਂ ਇੱਥੇ ਆ ਕੇ ਪਤਾ ਲੱਗਿਆ ਕਿ ਵੀ ਇੱਕ ਬੱਚਾ ਇਸ ਸਕੂਲ ਦਾ ਵੀ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਿਹੜੀ ਹੈਗੀ ਸੀ ਡਿਸਕਸ਼ਨ ਔਨ ਐਗਜ਼ਾਮ, ਉਹਦੇ 'ਚ ਉਹਨਾਂ ਨੇ ਪਾਰਟੀਸਪੇਟ ਕੀਤਾ। ਤਾਂ ਉਹ ਹੁਣ ਮੈਂ ਆਪਦੀ ਪਰਸਨਲ ਲਾਈਫ ਬਾਰੇ ਬੱਚਿਆਂ ਨੂੰ ਦੱਸਿਆ ਕਿ ਕਿੱਦਾਂ ਤੁਸੀਂ ਪੜ੍ਹਨ ਦਾ ਫਾਇਦਾ ਹੁੰਦਾ ਹੈ ਨਾ, ਪੜ੍ਹ ਕੇ ਤੁਸੀਂ ਕੀ ਕੀ ਪੋਸਟਾਂ ਅਚੀਵ ਕਰ ਸਕਦੇ ਹੋ। ਹਾਂ, ਇਹ ਗੱਲਾਂ ਸਾਂਝੀਆਂ ਕੀਤੀਆਂ ਨੇ ਬੱਚਿਆਂ ਨਾਲ।
ਸਰ, ਅਸੀਂ ਤੁਹਾਡੀ ਇੱਕ ਆਵਾਜ਼ ਦੇਖੀ, ਅੱਜ ਤੁਸੀਂ ਗੱਲ ਕਰੀ ਬਾਹਰ ਫੋਰਨ ਜਾਣ ਦੀ ਵੀ ਬੱਚੇ ਵਾਪਸ ਰਿਪੋਰਟ ਆ ਰਹੇ ਨੇ, ਤੁਸੀਂ ਬੱਚਿਆਂ ਨੂੰ ਮੋਟੀਵੇਸ਼ਨ ਕਰ ਰਹੇ ਸੀ ਵੀ ਆਪਣਾ ਪੜ੍ਹ ਕੇ ਇੱਥੇ ਜੌਬ ਕਰੋ, ਉਸ ਬਾਰੇ ਕਿਵੇਂ ਦੇਖਦੇ?
ਹਾਂ, ਬਿਲਕੁਲ, ਮੈਂ ਇਹੀ ਕਹਿ ਰਿਹਾ ਕਿ ਵੀ ਮੈਂ ਗਵਰਨਮੈਂਟ ਸਕੂਲ ਤੋਂ ਪੜ੍ਹਿਆ ਹੋਇਆ, ਹੈ ਨਾ। ਮੈਂ ਗਵਰਨਮੈਂਟ ਸਕੂਲ 'ਚ ਪੜ੍ਹ ਕੇ ਮੈਂ 7 ਨੌਕਰੀਆਂ, ਸਰਕਾਰੀ ਨੌਕਰੀਆਂ ਪ੍ਰਾਪਤ ਕੀਤੀਆਂ ਨੇ। ਤਾਂ ਜੇਕਰ ਮੈਂ 7 ਨੌਕਰੀਆਂ ਪ੍ਰਾਪਤ ਕਰ ਸਕਦਾ ਤਾਂ ਇਹ ਬੱਚੇ ਵੀ ਪ੍ਰਾਪਤ ਕਰ ਸਕਦੇ ਨੇ। ਤਾਂ ਬਾਹਰ ਜਾਣ ਦੀ ਲੋੜ ਨਹੀਂ। ਬਾਹਰ ਜਾਣਾ, ਹਾਂ, ਲੀਗਲ ਵੇ ਨਾਲ ਆਪਾਂ ਜਾ ਸਕਦੇ ਹਾਂ, ਕੋਈ ਇਸ਼ੂ ਨਹੀਂ, ਪੜ੍ਹਾਈ ਵਾਸਤੇ ਜਾਣਾ ਤਾਂ ਜਾ ਸਕਦੇ ਹਾਂ, ਪਰ ਅਦਰਵਾਈਜ਼ ਤਾਂ ਹਾਲਾਤ ਹੁਣ ਮਾੜੇ ਹੁੰਦੇ ਜਾਂਦੇ ਨੇ। ਤਾਂ ਇਸ ਕਰਕੇ ਮਿਹਨਤ ਕਰਾਂਗੇ ਤਾਂ ਹੀ ਤੁਸੀਂ ਕਾਮਯਾਬ ਹੋਵੋਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਪ੍ਰੋਗਰਾਮ ਜੇਕਰ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਲੱਗਣ ਤਾਂ ਬੱਚਿਆਂ ਦੇ
ਬਿਲਕੁਲ ਫਰਕ ਪੈਂਦਾ। ਐਕਚੁਅਲੀ ਇਹੋ ਜਿਹੇ ਮੋਟੀਵੇਸ਼ਨਲ ਜਿਹੜੇ ਲੈਕਚਰ ਹੁੰਦੇ ਨੇ, ਜਿਹੜੇ ਤਾਂ ਬੱਚੇ ਇੰਟੈਲੀਜੈਂਟ ਹੁੰਦੇ ਨੇ ਉਹਨਾਂ ਨੂੰ ਤਾਂ ਕੋਈ ਲੈਕਚਰ ਦੀ ਲੋੜ ਨਹੀਂ ਹੁੰਦੀ, ਹੈ ਨਾ। ਇਹ ਉਹਨਾਂ ਬੱਚਿਆਂ ਲਈ ਨੇ ਜਿਹੜੇ ਕਹਿ ਲਓ ਕਿ ਮੀਡੀਓਕਰ ਨੇ, ਪੜ੍ਹਨ ਵੱਲ ਇੰਟਰਸਟ ਨਹੀਂ ਰੱਖਦੇ, ਹੈ ਨਾ, ਘੱਟ ਪੜ੍ਹਦੇ, ਟੀਚਰਸ ਦੀ ਗੱਲ ਨਹੀਂ ਮੰਨਦੇ, ਪੇਰੈਂਟਸ ਦੀ ਗੱਲ ਨਹੀਂ ਮੰਨਦੇ। ਉਹਨਾਂ ਲਈ ਇਹੋ ਜਿਹੇ ਲੈਕਚਰ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਉਹਨਾਂ ਨੂੰ ਦੱਸਿਆ ਜਾਵੇ ਕਿ ਵੀ ਅਸੀਂ ਵੀ ਤੁਹਾਡੇ 'ਚ ਹੀ ਸੀਗੇ, ਅਸੀਂ ਵੀ ਇਹੀ ਬੈਂਚਾਂ 'ਤੇ ਬਹਿ ਕੇ ਪੜ੍ਹੇ ਹਾਂ। ਜੇ ਅਸੀਂ ਇਹਨਾਂ ਬੈਂਚਾਂ 'ਤੇ ਪੜ੍ਹ ਕੇ ਨੌਕਰੀਆਂ ਲੈ ਸਕਦੇ ਹਾਂ ਤਾਂ ਤੁਸੀਂ ਵੀ ਲੈ ਸਕਦੇ ਹੋ। ਤਾਂ ਇਹ ਨਹੀਂ ਸੋਚਣਾ ਕਿ ਵੀ ਤੁਸੀਂ ਅੱਜ ਘੱਟ ਪੜ੍ਹਦੇ ਹੋ ਤਾਂ ਤੁਹਾਨੂੰ ਕੋਈ ਨੌਕਰੀ ਨਹੀਂ ਮਿਲੂਗੀ, ਹੈ ਨਾ। ਤਾਂ ਉਹ ਜ਼ਰੂਰੀ ਨੇ।
ਸਰ, ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂ, ਬੱਚਿਆਂ ਨੂੰ ਇਹੀ ਮੈਸੇਜ ਹੈ ਜੀ ਕਿ ਵੀ ਜ਼ਿੰਦਗੀ 'ਚ ਸਕਸੈਸਫੁਲ ਬਣਨ ਦੇ ਲਈ, ਆਪਦੀ ਲਾਈਫ ਦੇ ਵਿੱਚ ਕੋਈ ਵੀ ਚੀਜ਼, ਕੋਈ ਵੀ ਪੋਸਟ ਅਚੀਵ ਕਰਨ ਦੇ ਲਈ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਮਿਹਨਤ ਤੋਂ ਇਲਾਵਾ ਹੋਰ ਕੋਈ ਕੁੰਜੀ ਨਹੀਂ, ਮਿਹਨਤ ਹੀ ਜਿਹੜੀ ਹੈਗੀ ਹੈ ਸਫਲਤਾ ਦੀ ਕੁੰਜੀ ਹੈ।
ਹੋਰ ਉਪਰਾਲੇ ਕੀਤੇ ਜਾਣਗੇ ਜੀ, ਹੋਰ ਸਕੂਲਾਂ ਦੇ ਵਿੱਚ ਇਹ ਪ੍ਰੋਗਰਾਮ ਹੋਏ?
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ, ਸਾਨੂੰ ਸਰਪੰਚ ਸਾਹਿਬ ਨੇ ਇਨਵਾਈਟ ਕੀਤਾ, ਪ੍ਰਿੰਸੀਪਲ ਸਾਹਿਬ ਨੇ ਟਾਈਪ ਕੀਤਾ, ਹੈ ਨਾ, ਤਾਂ ਅਸੀਂ ਇੱਥੇ ਆਏ। ਤਾਂ ਮੈਂ ਸਾਰੇ ਸਰਪੰਚ ਸਾਹਿਬਾਨ, ਸਾਰੇ ਪ੍ਰਿੰਸੀਪਲ ਸਾਹਿਬਾਨ ਨੂੰ ਰਿਕੁਐਸਟ ਕਰਦਾ ਕਿ ਵੀ ਇਹੋ ਜਿਹੇ ਲੈਕਚਰ ਲਵਾਉਣੇ ਚਾਹੀਦੇ ਨੇ, ਹੈ ਨਾ ਜੀ।
ਮੈਡਮ, ਅੱਜ ਤੁਸੀਂ ਘਰਾਚੋਂ ਸਕੂਲ ਚ ਆਏ ਹੋ ਬੱਚਿਆਂ ਦੀ ਮੋਟੀਵੇਸ਼ਨ ਲਈ, ਕੀ ਕਹੋਗੇ?
ਇਹ ਕਰਦੇ ਹੋਏ ਮੈਂ ਤਿਆਰੀ ਕਰ ਰਿਹਾ ਸੀਗਾ।
ਅੱਜ ਇੱਥੇ ਪਿੰਡ ਦਾ ਬਹੁਤ ਵਧੀਆ ਸਕੂਲ ਦਾ ਇਨੀਸ਼ੀਏਟਿਵ ਹੈਗਾ ਜਿਹੜਾ ਕਿ ਤਿੰਨ ਆਫਿਸਰਸ ਨੂੰ ਇੱਥੇ ਬੁਲਾਇਆ ਗਿਆ।
ਇੰਜੀਨੀਅਰਿੰਗ ਜਿਹੜੀ ਹੈਗੀ ਹੈ, ਇੰਜੀਨੀਅਰਿੰਗ ਕਰਨ ਦੇ ਲਈ ਆਪਾਂ ਨੂੰ ਇੰਗਲਿਸ਼ ਮੀਡੀਅਮ 'ਚ ਆਉਣਾ ਪੈਂਦਾ, ਕਿਉਂਕਿ ਪੰਜਾਬੀ ਦੇ ਵਿੱਚ ਹਜੇ ਇੰਜੀਨੀਅਰਿੰਗ ਸ਼ੁਰੂ ਨਹੀਂ ਹੋਈ।
ਆਪਣੀ ਆਪਣੀ ਆਤਮ ਕਥਾ ਅਸੀਂ ਸਾਰਿਆਂ ਨੇ ਦੱਸੀ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ, ਅਤੇ ਬੱਚਿਆਂ ਨੇ ਵੀ ਬਹੁਤ ਇੰਟਰਸਟ ਦਿਖਾਇਆ ਹੈ ਇੱਥੇ, ਸਵਾਲ ਜਵਾਬ ਬਹੁਤ ਵਧੀਆ ਕੀਤੇ ਨੇ, ਅਤੇ ਇਹ ਤੋਂ ਪਤਾ ਲੱਗਦਾ ਕਿ ਬੱਚਿਆਂ ਦੀ ਜਿਹੜੀ ਮਹੱਤਵਕਾਂਖਸ਼ਾਏਂ ਹੈਗੀਆਂ ਨੇ, ਬਹੁਤ ਉੱਚੀਆਂ ਨੇ ਅਤੇ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਅਤੇ ਇਹਨਾਂ ਵਾਸਤੇ ਸਕਾਈ is the limit.
ਮੈਂ 9ਵੀਂ ਕਲਾਸ ਤੱਕ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹ ਰਿਹਾ ਸੀਗਾ ਸਾਰਾ ਕੁਝ। ਮੈਨੂੰ ਅਣੂ ਪਰਮਾਣੂ ਪਤਾ ਹੁੰਦੇ ਸੀਗੇ, ਮੈਨੂੰ ਆਹ ਐਟਮ ਮੋਲੀਕਿਊਲ ਦਾ ਕੋਈ ਆਈਡੀਆ ਨਹੀਂ ਕਿ ਇਹ ਕੀ ਚੀਜ਼ ਹੈ, ਠੀਕ ਹੈ। ਤੋਂ 10ਵੀਂ ਦੇ ਵਿੱਚ ਮੈਂ ਜਿਹੜਾ ਹੈਗਾ, ਤੇ ਸਾਡੇ ਰਿਸ਼ਤੇਦਾਰੀ ਦੇ ਵਿੱਚ ਵੀ ਸਾਡੇ ਮੀਡੀਅਮ ਸੀਗੇ ਦੋਸਤ, ਉਹਨਾਂ ਨੇ ਤੋਂ ਬਾਅਦ ਤੋਂ ਮੈਂ ਬੜਾ ਨੌਈਜ਼ੀ ਬੈਠਾ ਸੀਗਾ ਕਿ ਚਲੋ ਆਪਾਂ ਅੰਗਰੇਜ਼ੀ ਦੇ ਵਿੱਚ ਕਲਾਸ ਹੈ, ਤਾਂ ਮੈਂ ਬੜਾ
ਮੈਨੂੰ ਪੂਰੀ ਉਮੀਦ ਹੈ ਕਿ ਇਹ ਬਹੁਤ ਵਧੀਆ ਕਰਨਗੇ ਲਾਈਫ 'ਚ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਗਵਰਨਮੈਂਟ ਸਕੂਲ ਦੇ ਵਿੱਚ ਇਸ ਤਰ੍ਹਾਂ ਕੀ ਟੂ ਸਕਸੈਸ ਨਾਮ ਦੇ ਜਿਹੜੇ ਸਲੋਗਨ ਲਗਾ ਕੇ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਵੇ ਅਤੇ ਤੁਹਾਡੇ ਵਰਗੀਆਂ ਜਿਹੜੀਆਂ ਸ਼ਖਸੀਅਤਾਂ ਨੂੰ ਬੁਲਾ ਕੇ ਜਿਹੜਾ ਦੱਸਿਆ ਜਾਵੇ, ਕਿਸ ਤਰ੍ਹਾਂ ਦਾ ਵਧੀਆ ਵਧੀਆ ਲੱਗਦਾ ਇਸ ਤਰ੍ਹਾਂ ਦੇ ਸਮਾਗਮ ਨੂੰ?
ਧੱਕਾ ਜਿਹਾ ਕਰਦੇ ਹੋਏ 10ਵੀਂ ਦੇ ਵਿੱਚ ਅੰਗਰੇਜ਼ੀ ਚੱਕ ਲਿਆ। 9th ਦੇ ਵਿੱਚ ਮੇਰੇ ਨੰਬਰ ਜਿਹੜੇ ਆਉਂਦੇ ਸੀਗੇ 100 ਚੋਂ 96, 98, ਇਸ ਤਰ੍ਹਾਂ ਆਉਂਦੇ ਸੀ। ਮੇਰੇ ਐਮਐਸਸੀ ਐਗਜ਼ਾਮ ਹੁੰਦੇ ਨੇ ਸਕੂਲ ਦੇ ਵਿੱਚ, ਉਦੋਂ ਫਿਰ ਮੈਨੂੰ ਫੋਨ ਮਿਲਿਆ, ਮਤਲਬ ਤੁਸੀਂ ਦੇਖੀ ਸੀਗਾ ਵੀ 10ਵੀਂ ਦੇ ਵਿੱਚ ਆਇਆ, ਉਹ ਚ ਆ ਕੇ ਪਹਿਲਾ ਪੇਪਰ ਸੀ ਉਹਦਾ 100 ਚੋਂ 13 ਨੰਬਰ, ਠੀਕ ਹੈ।
ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਅਸੀਂ ਵੀ ਇਸੀ ਪੀੜ੍ਹੀ ਤੋਂ ਆਏ ਹਾਂ ਅਤੇ ਸਾਡੇ ਵੀ ਸਕੂਲ 'ਚ ਆਉਂਦੇ ਸੀਗੇ। ਜਦੋਂ ਵੀ ਕੋਈ ਆਫਿਸਰ ਆਉਂਦਾ ਸੀਗਾ ਜਾਂ ਕੋਈ ਵੀ ਜਿਹਨੇ ਲਾਈਫ 'ਚ ਵਧੀਆ ਸਕਸੈਸ ਅਚੀਵ ਕੀਤੀ ਹੈ, ਤਾਂ ਸਾਨੂੰ ਬਹੁਤ ਮੋਟੀਵੇਟਿੰਗ ਲੱਗਦਾ ਸੀਗਾ।
ਉਹ ਮੇਰੇ ਲਈ ਤਾਂ ਮਤਲਬ ਇਹ ਸੀਗਾ ਕਿ ਆਪਾਂ ਕਿੱਦਾਂ ਦਾ ਕਰ ਲਈਏ ਵੀ ਟੌਪ ਕਰ ਲਈਏ ਕਲਾਸ ਦੇ ਵਿੱਚ, 13 ਨੰਬਰ ਇਹ ਕੀ ਬਣੀ, ਇਹ ਤਾਂ ਬਿਲਕੁਲ ਹੀ ਸਿਸਟਮ ਖਰਾਬ ਹੋ ਗਿਆ।
ਅਤੇ ਮੈਂ ਇਹ ਮੰਨਦੀ ਹਾਂ ਕਿ ਜੇ ਇੱਥੇ 200 ਬੱਚਾ ਹੈਗਾ, ਤਾਂ ਜੇ ਆਪਾਂ 10 ਬੱਚੇ ਵੀ ਸਾਡੀ ਗੱਲ ਨੂੰ ਮਨ 'ਚ ਲਾ ਲੈਣ ਅਤੇ ਕੁਛ ਨਾ ਕੁਛ ਲਾਈਫ 'ਚ ਕਰ ਲੈਣ, ਤਾਂ ਸਾਡਾ ਇੱਥੇ ਆਉਣਾ, ਅਫਸਰ ਬਣਨਾ ਪੂਰਾ ਹੋ ਜਾਏਗਾ।
ਮੈਥ ਦੇ ਵਿੱਚ ਕਿਉਂਕਿ ਕੋਈ ਇੰਨਾ ਇੰਗਲਿਸ਼ ਦਾ ਫਰਕ ਨਹੀਂ ਪੈਂਦਾ ਹੈਗਾ, ਉੱਥੇ ਸਿਰਫ ਫਲੂਐਂਟ ਸਮਝ ਆਉਣੀ ਚਾਹੀਦੀ ਹੈ, ਬਾਕੀ ਤਾਂ ਤੁਸੀਂ ਨਿਊਮੈਰੀਕਲ ਹੀ ਆ, ਉਹ ਲਿਖਣਾ ਹੁੰਦਾ ਹੈ ਸਟੂਡੈਂਟ, ਠੀਕ ਹੈ।
ਮੈਡਮ, ਕਿਵੇਂ ਦੇਖਦੇ ਹੋ, ਜਿਵੇਂ ਬੱਚੇ ਨੇ ਸਕੂਲ ਪਿੰਡਾਂ ਵਾਲੇ ਨੇ, ਉਹਨਾਂ ਨੂੰ ਬਹੁਤ ਡਰ ਲੱਗਦਾ ਵੀ ਅਸੀਂ ਸਾਇੰਸ ਕਿਵੇਂ ਜਾ ਕੇ ਪੜ੍ਹਾਈ ਕਰੀਏ, ਬੜੇ ਸ਼ਹਿਰਾਂ ਦੇ ਵਿੱਚ ਵੱਡੇ ਜਗ੍ਹਾ ਬੈਠਣ ਲਈ ਬੜੇ ਮਨ ਦਾ ਮਾਣਾ ਹੁੰਦਾ, ਪਰ ਅੱਜ ਤੁਸੀਂ ਆਏ ਹੋ, ਅਸੀਂ ਦੇਖਿਆ ਵੀ ਬੱਚੇ ਵੀ ਤੁਹਾਡੇ ਨਾਲ ਸਵਾਲ ਜਵਾਬ ਵੀ ਕਰ ਰਹੇ ਸੀ, ਕਿਵੇਂ ਲੱਗਿਆ?
ਤੇ ਉਹ ਚੀਜ਼ ਦੇ ਵਿੱਚ ਚੱਕਰ ਨਹੀਂ ਪਿਆ, ਉੱਥੋਂ ਮੇਰੇ ਨੰਬਰ ਵਧੀਆ ਆ ਗਏ। ਫਿਰ ਪਹਿਲੀ ਵਾਰੀ ਸੀਗਾ ਕਿ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਟਿਊਸ਼ਨ ਰੱਖੀ। 10ਵੀਂ ਦੇ ਵਿੱਚ ਵੀ ਇੰਗਲਿਸ਼ ਦਾ ਆ ਰਹੇ ਨੇ, ਟੀਚਰ ਤਾਂ ਸਕੂਲ 'ਚ ਕਰਦੇ ਸੀਗੇ, ਬਟ ਐਕਸਟਰਾ ਐਫਰਟ ਦੀ ਲੋੜ ਸੀ। ਉਹ ਕਰਦੇ ਹੋਏ ਸਾਡੇ ਵੇਲੇ ਉਦੋਂ ਫੀਸ ਮਤਲਬ 2100 ਰੁਪਈਆ ਕਲਾਸਾਂ ਹੁੰਦੀਆਂ ਸੀਗੀਆਂ ਜਿਹੜੇ ਮੈਥ ਦੇ ਸੀਗੇ, ਉਹਦੇ ਤੇ ਜ਼ੋਰ ਮਾਰਿਆ।
ਅੱਜ ਕੱਲ੍ਹ ਜੀ ਦੇਖੋ, ਮੈਨੂੰ ਨਹੀਂ ਲੱਗਦਾ ਸ਼ਹਿਰ ਅਤੇ ਪਿੰਡ 'ਚ ਕੋਈ ਫਰਕ ਹੈਗਾ, ਕਿਉਂਕਿ ਇੰਟਰਨੈਟ ਨੇ ਇੱਕ ਕੰਮ ਸਾਡਾ ਸੌਖਾ ਕੀਤਾ ਹੈ ਕਿ ਐਜੂਕੇਸ਼ਨ ਦੀ ਰੀਚ ਨੂੰ ਵਧਾ ਤਾ ਹੈ, ਕਿ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜਿਹੜੀ ਸ਼ਹਿਰਾਂ 'ਚ ਹੋ ਰਹੀ ਹੈ ਅਤੇ ਪਿੰਡਾਂ ਤੱਕ ਨਹੀਂ ਪਹੁੰਚ ਰਹੀ ਹੈ।
ਕਰਦੇ ਕਰਦੇ ਅਲਟੀਮੇਟਲੀ ਜਦੋਂ 10ਵੀਂ ਦਾ ਬੋਰਡ ਦਾ ਐਗਜ਼ਾਮ ਦਿੱਤਾ ਤਾਂ ਮੇਰੇ 80 ਨੰਬਰ ਸੀਗੇ ਸਾਇੰਸ, ਮੈਥ 'ਚ ਹੋ ਗਈ 80 ਨੰਬਰ ਮੈਥ ਦੇ ਵਿੱਚੋਂ ਮੈਂ ਜਿਹੜਾ ਆਪਦਾ ਸੈਕਿੰਡ ਟੌਪਰ
ਅਤੇ ਤੁਸੀਂ ਕੋਈ ਵੀ ਲਾਈਨ ਕਰਨਾ ਚਾਹੁੰਦੇ ਹੋ, ਪ੍ਰੋਫੈਸ਼ਨਲ ਲਾਈਨ, ਤਾਂ ਤੁਹਾਨੂੰ ਕੋਚਿੰਗ ਉਸੇ ਹਿਸਾਬ ਦੀ ਔਨਲਾਈਨ ਵੀ ਅਵੇਲੇਬਲ ਅੱਜ ਕੱਲ੍ਹ।
ਮੈਡਮ, ਇੰਟਰਨੈਟ ਅੱਜ ਇੱਕ ਫਾਇਦਾ ਵੀ ਕਰਦਾ ਅਤੇ ਇੱਕ
ਓਵਰਆਲ ਪੰਜਾਬ ਦੇ ਸੈਕਸ਼ਨ 'ਚ ਮੈਂ
ਹੂੰ।
ਅਣਫਾਇਦਾ ਵੀ ਕਰ ਰਿਹਾ, ਇਹਦੇ ਬਾਰੇ ਤੁਸੀਂ ਕੀ ਕਿਵੇਂ ਕਹੋਗੇ ਬੱਚਿਆਂ ਨੂੰ?
ਉਹ ਕਹਿਣ ਦਾ ਬੱਚਿਓ ਮਤਲਬ ਇਹ ਹੈ ਵੀ ਔਕੜਾਂ ਆਪਣੀ ਜ਼ਿੰਦਗੀ ਦੇ ਵਿੱਚ, ਪੜ੍ਹਾਈ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਸਰ ਕਰ ਸਕਦੇ ਹਾਂ।
ਹਾਂਜੀ, ਇਹਦਾ ਮੈਂ ਕਹਾਂਗੀ ਚਲੋ ਇਹ ਤਾਂ ਬਹੁਤ ਵਿਵਾਦਿਤ ਉਹ ਹੈਗਾ, ਫਾਇਦਾ ਵੀ ਹੈਗਾ, ਨੁਕਸਾਨ ਵੀ ਹੈਗਾ।
ਕੋਈ ਐਡੀ ਵੱਡੀ ਗੱਲ ਨਹੀਂ। ਸਾਰੀ ਜ਼ਿੰਦਗੀ ਜਿਹੜਾ ਬੰਦਾ ਪੰਜਾਬੀ ਮੀਡੀਅਮ 'ਚ ਪੜ੍ਹਿਆ ਹੋਵੇ 9ਵੀਂ ਤੱਕ, ਇੱਕਦਮ ਹੀ 10ਵੀਂ ਦੇ ਵਿੱਚ ਸ਼ਿਫਟ ਮਾਰ ਕੇ ਫਿਰ ਇਹ ਵੀ ਪਤਾ ਵੀ ਬੋਰਡ ਦੀ ਕਲਾਸ ਦੇ ਨੰਬਰ ਲੈਣੇ ਪੈਣੇ ਨੇ, ਅੱਗੇ ਕੰਪੀਟੀਸ਼ਨ ਵੀ ਲੜਨੇ ਪੈਣੇ ਨੇ, ਉੱਥੇ ਨੰਬਰ ਵੀ ਤੁਹਾਨੂੰ ਓਨੇ ਚਾਹੀਦੇ ਨੇ।
ਇਹ ਤਾਂ ਮੈਨੂੰ ਲੱਗਦਾ ਹਰ ਚੀਜ਼ ਦਾ ਹੀ ਇੱਦਾਂ ਹੈਗਾ, ਅਤੇ ਇਹ ਆਪਣੇ ਅੰਦਰ ਡਿਪੈਂਡ ਕਰਦਾ ਕਿ ਜੇ ਆਪਣੇ ਗੋਲਸ ਉੱਚੇ ਨੇ ਤਾਂ ਆਪਾਂ ਉਹਦਾ ਫਾਇਦਾ ਚੱਕਾਂਗੇ, ਜੇ ਆਪਣੇ ਅੰਦਰ ਨਹੀਂ ਹੈ ਕੋਈ ਇੱਛਾ ਤਾਂ ਫਿਰ ਨੁਕਸਾਨ ਹੀ ਨੁਕਸਾਨ ਹੈ।
ਤਾਂ ਉਹ ਕਿਉਂਕਿ ਇਰਾਦਾ ਇਹ ਸੀਗਾ, ਮੇਰੇ ਮਨ ਦੇ ਟੀਚਾ ਸੀਗਾ ਯਾਰ ਕਿ ਮੈਂ ਤਾਂ ਏਅਰ ਫੋਰਸ ਪਾਇਲਟ ਬਣਨਾ, ਤਾਂ ਵੀ ਮੈਂ ਉੱਥੇ ਪਹੁੰਚਣਾ ਹੀ ਪਹੁੰਚਣਾ, ਜਿਵੇਂ ਮਰਜ਼ੀ ਪਹੁੰਚੀਏ।
ਅੱਜ ਦੇ ਬੱਚਿਆਂ ਨੂੰ ਕੀ ਸੰਦੇਸ਼ ਦਵੋਗੇ ਨਸ਼ੇ ਵਗੈਰਾ ਤੋਂ ਚੰਗੇ ਬਣਨ ਅਤੇ ਚੰਗੀ ਐਜੂਕੇਸ਼ਨ ਕਰਕੇ ਇੱਕ ਤੁਹਾਡੇ ਵਰਗੇ ਵਧੀਆ ਆਫੀਸਰ?
ਤਾਂ ਮੈਂ ਉਸ ਕੰਮ ਤੇ ਲੱਗ ਗਿਆ। ਪਲੱਸ 1 ਪਲੱਸ 2 ਫਿਰ ਮੈਂ ਮਕੈਨੀਕਲ ਦੇ ਵਿੱਚ, ਮਤਲਬ ਕਿ ਨਾਨ ਮੈਡੀਕਲ ਦੇ ਵਿੱਚ ਰਹੀ, ਤੇ ਉਹ ਕਰਦੇ ਹੋਏ ਮੇਰਾ ਐਨਡੀਏ ਦਾ ਐਗਜ਼ਾਮ ਕਲੀਅਰ ਹੋ ਗਿਆ।
ਮੇਰਾ ਜੀ ਇਹੀ ਸੰਦੇਸ਼ ਹੈ ਕਿ ਆਪਣਾ, ਮੈਂ ਉੱਥੇ ਵੀ ਲੈਕਚਰ 'ਚ ਵੀ ਇਹੀ ਗੱਲ ਕੀਤੀ ਹੈ ਕਿ ਆਪਣੀ ਲਾਈਫ 'ਚ ਕਦੇ ਵੀ ਸਟਰੈਸ ਨਾ ਆਉਣ ਦਿਓ, ਠੀਕ ਹੈ, ਅਤੇ ਆਪਣੀ ਬੱਚਿਆਂ ਦੀ ਕੰਪਨੀ ਵਧੀਆ ਰੱਖੋ।
ਵਿੱਚ ਦੀ ਮੇਰੇ ਸਪੈਕਸ ਲੱਗ ਗਈ, ਮੈਂ ਲੈਂਸ ਵੀਅਰ ਕਰਦਾ ਸੀ, ਜਦੋਂ ਤਾਂ ਸਪੈਕਸ ਲੱਗ ਗਈ ਤਾਂ ਉਹ ਸਪੈਕਸ ਵਾਲੇ ਬੰਦੇ ਦਾ ਜਿਹੜਾ ਹੈਗਾ ਉਹ ਪਾਇਲਟ ਐਪਟੀਟਿਊਡ ਬੈਠ ਟੈਸਟ ਏਅਰ ਹੁੰਦਾ, ਏਪੀਟੀ ਕਹਿੰਦੇ ਨੇ ਏਅਰ ਫੋਰਸ ਦੇ ਲਈ ਜਿਹੜਾ ਟੈਸਟ ਹੁੰਦਾ।
ਆਪਾਂ ਨੂੰ ਪਤਾ ਹੋਏ ਕਿ ਬਈ ਅਤੇ ਪੇਰੈਂਟਸ ਦਾ ਵੀ ਇਹ ਬਣਦਾ ਕਿ ਦੇਖੇ ਬੱਚੇ ਕਿਹੜੀ ਕੰਪਨੀ 'ਚ ਹੈਗੇ ਨੇ, ਮਤਲਬ ਇਨ ਦਾ ਸੈਂਸ ਕਿ ਉਹਨਾਂ ਦੇ ਫਰੈਂਡਸ ਵਗੈਰਾ ਕੌਣ ਨੇ, ਅਤੇ ਉਸ ਚੀਜ਼ 'ਤੇ ਚੈੱਕ ਰੱਖਣ ਤਾਂ ਕਿ ਬੱਚੇ ਨਸ਼ੇ ਵਗੈਰਾ ਤੋਂ ਦੂਰ ਰਹਿਣ।
ਉਸ ਚੱਕਰ ਦੇ ਵਿੱਚ ਏਅਰ ਫੋਰਸ ਦਾ ਜਿਹੜਾ ਮੇਰਾ ਸੁਪਨਾ ਹੈ, ਉਹ ਜੇ ਸਾਰੀ ਜ਼ਿੰਦਗੀ ਸੋਚਿਆ।
Thank you. ਅੱਜ ਘਰਾਚੋਂ ਸਕੂਲ ਚ ਆਇਆ, ਮੋਟੀਵੇਸ਼ਨ ਕਰਨ ਲਈ ਬੱਚਿਆਂ ਨੂੰ, ਕਿਵੇਂ ਰਿਹਾ ਪ੍ਰੋਗਰਾਮ?
ਇਹ ਬੜਾ ਵਧੀਆ ਇਨੀਸ਼ੀਏਟਿਵ ਸੀਗਾ ਜੀ ਇਹ ਪਿੰਡ ਦੀ ਪੰਚਾਇਤ ਦਾ, ਖਾਸ ਕਰਕੇ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਇੱਥੇ ਇਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆ ਕੇ ਸਹਿਯੋਗ ਕਰੋ ਅਤੇ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਵਿੱਚ ਅਤੇ ਅੱਗੇ ਕਰੀਅਰ ਦੇ ਲਈ ਗਾਈਡ ਕਰਨ ਦੇ ਵਿੱਚ ਜਿਹੜਾ ਹੈਗਾ ਕਰੋ, ਜਿਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਆਏ ਸੀਗੇ। ਇੱਥੇ ਇਹਨਾਂ ਨੇ ਕਈ ਪ੍ਰਾਈਵੇਟ ਪਲੱਸ ਜਿਹੜੇ ਸਰਕਾਰੀ ਸਕੂਲ ਦੇ ਇਸ ਬਲੋਕ ਦੇ ਬੱਚੇ ਹੈਗੇ ਨੇ, ਉਹਨਾਂ ਸਭ ਨੂੰ ਇਕੱਠੇ ਕਰਕੇ
ਉਹ ਕਰਵਾਇਆ ਹੈਗਾ, ਉਹਦੇ ਵਿੱਚ ਅਸੀਂ ਪਾਰਟੀਸਪੇਟ ਕੀਤਾ ਅਤੇ ਬੱਚੇ ਕਾਫੀ ਮੋਟੀਵੇਟਿਡ ਰਹੇ ਅਤੇ ਬਾਕੀ ਜੋ ਸਾਡੀ ਇੰਟਰੈਕਸ਼ਨ ਹੋਈ, ਉਹ ਗੱਲਬਾਤ ਹੋਈ ਜਿਹਦੇ ਨਾਲ।
ਤੁਸੀਂ ਬੱਚਿਆਂ ਨੂੰ ਅੱਜ ਬਾਹਰ ਤੇ ਇੱਕ ਉਰੇ ਦੇ ਬਾਰੇ, ਕਲਚਰ ਬਾਰੇ ਬਹੁਤ ਜਾਣਕਾਰੀ ਦਿੱਤੀ, ਇਸ ਬਾਰੇ ਕਿਵੇਂ ਦੇਖਦੇ?
ਜੀ ਨਹੀਂ, ਉਹ ਦੱਸਿਆ ਜੀ, ਅੱਜ ਕੱਲ੍ਹ ਆਪਾਂ ਨੂੰ ਵੀ ਬੇਲੋੜੀ ਹੋੜ ਹੈ ਜਿਹੜੀ ਬਾਹਰ ਜਾਣ ਦੀ। ਉਹ ਬੱਚਿਆਂ ਨੂੰ ਬਸ ਇਹੀ ਸੁਚੇਤ ਕੀਤਾ ਵੀ ਆਪਣਾ ਮਿਹਨਤਕਸ਼ ਬਣਨ, ਆਪਣੀ ਕਰੀਅਰ ਨੂੰ ਬਿਲਡ ਕਰਨ, ਆਪਣਾ ਕਿਰਦਾਰ ਬਿਲਡ ਕਰਨ ਅਤੇ ਉਹ ਬਿਲਡ ਕਰਕੇ ਜਿਹੜਾ ਹੈਗਾ ਅੱਗੇ ਨੌਕਰੀਆਂ ਉਰੇ ਵੀ ਲੈ ਸਕਦੇ ਨੇ ਅਤੇ ਵਿਦੇਸ਼ਾਂ ਦੇ ਵਿੱਚ ਵੀ। ਇੱਕ ਬਿਨਾਂ ਮਤਲਬ ਤੋਂ ਵੀ ਜੇ ਆਪਣੇ ਕੋਲ ਕੁਛ ਨਹੀਂ ਹੈਗਾ ਜਾਂ ਆਪਣੇ ਕੋਲ ਸਕਿੱਲ ਸੈੱਟ ਨਹੀਂ, ਤਾਂ ਬਾਹਰ ਬਿਨਾਂ ਮਤਲਬ ਤੋਂ ਹੀ ਆਪਾਂ ਜਾ ਕੇ ਬਾਹਰ ਦੇ ਲਈ ਕੋਈ ਆਈਲੈਟ ਸੈਂਟਰਸ ਤੋਂ ਪੈਸੇ ਫੜਾਈ ਜਾ ਰਹੇ ਹਾਂ, ਉਹ 'ਚ ਕਈ ਧੋਖਾਧੜੀਆਂ ਹੋ ਜਾਂਦੀਆਂ ਨੇ, ਕਿਉਂਕਿ ਬੱਚੇ ਕੈਪੇਬਲ ਨਹੀਂ ਹੁੰਦੇ, ਤਾਂ ਮਾਪੇ ਕਹਿੰਦੇ ਨੇ ਬੱਚਾ ਸਾਡਾ ਜਿਵੇਂ ਮਰਜ਼ੀ ਬਾਹਰ ਭੇਜ ਦਿਓ, ਤਾਂ ਫਿਰ ਉਹ ਪੈਸੇ ਵੀ ਬੇਹਿਸਾਬੇ ਪੈਸੇ ਦਿੰਦੇ ਨੇ ਉਹਨਾਂ ਨੂੰ ਅਤੇ ਕਈਆਂ ਨਾਲ ਠੱਗੀਆਂ ਹੋ ਜਾਂਦੀਆਂ ਨੇ। ਕਈ ਬਾਹਰ ਜਾਂਦੇ ਨੇ ਤਾਂ ਉੱਥੋਂ ਵੀ ਗਲਤ ਤਰੀਕੇ ਨਾਲ ਪਹੁੰਚਦੇ ਨੇ, ਪਿੱਛੇ ਜਿਹੇ ਵੀ ਇੰਸੀਡੈਂਟ ਹੋਇਆ। ਸੋ ਇਹ ਚੀਜ਼ਾਂ ਦੇ ਵਿੱਚ ਫਿਰ ਬੱਚਾ ਜੇ ਪਹਿਲਾਂ ਹੀ ਸਕਿੱਲ ਸੈੱਟ ਉਹਦੇ ਕੋਲ ਹੈਗਾ, ਇੰਪਲੋਏਬਲ ਹੈ, ਅਤੇ ਉਹ ਫਿਰ ਆਪਣੀ ਜ਼ਿੰਦਗੀ ਉਰੀ ਸੁਧਾਰ ਸਕਦਾ, ਉਰੇ ਵੀ ਬੈਟਰ ਬਣ ਸਕਦੀ ਹੈ, ਬਾਹਰ ਤਾਂ ਜਾ ਹੀ ਸਕਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਬੱਚੇ
ਗੱਲ ਇਹ ਹੈ ਜੀ ਵੀ ਇਹ ਸਾਡੇ ਵੱਲੋਂ ਡਾਇਰੈਕਸ਼ਨ ਦਿੱਤੀ ਜਾ ਸਕਦੀ ਹੈ, ਮਿਹਨਤ ਬੱਚਿਆਂ ਨੇ ਆਪ ਹੀ ਕਰਨੀ ਹੈ। ਇਹ ਜੋ ਸਰਪੰਚ ਸਾਹਿਬ ਨੇ ਉਦਮ ਕੀਤਾ, ਇਹਦੇ ਨਾਲ ਬੱਚਿਆਂ ਨੂੰ ਓਬਵੀਅਸਲੀ ਜਦੋਂ ਸਾਡੇ ਵੀ ਅਸੀਂ ਪੜ੍ਹਦੇ ਸੀ ਸਕੂਲਾਂ 'ਚ ਕੋਈ ਆਉਂਦੇ ਸੀਗੇ, ਕੋਈ ਆਫੀਸਰਸ ਆਉਂਦੇ ਸੀਗੇ ਜਾਂ ਕੋਈ, ਤਾਂ ਉਸ ਸੰਬੰਧ ਦੇ ਵਿੱਚ ਮੋਟੀਵੇਟਿਡ ਤਾਂ ਫੀਲ ਕਰਦਾ ਹੀ ਹੈ ਬੰਦਾ। ਤਾਂ ਉਹ ਨਵਾਂ ਕੋਈ ਇੱਕ ਬੱਚਾ ਵੀ ਇਸ ਚੀਜ਼ ਨੂੰ ਗ੍ਰਹਿਣ ਕਰਕੇ ਅੱਗੇ ਤੁਰ ਪਏ, ਤਾਂ ਉਨੇ 'ਚ ਹੀ ਸਾਨੂੰ ਲੱਗਦਾ ਕਿ ਸਕਸੈਸ ਹੋ ਗਈ ਹੈ। ਤਾਂ ਜੋ ਸਰਪੰਚ ਸਾਹਿਬ ਦਾ ਉਦਮ ਹੈ, ਵਧੀਆ ਉਦਮ ਹੈ। ਇਸ ਸੰਬੰਧ ਦੇ ਵਿੱਚ ਹੋਰ ਵੀ ਬੰਦਿਆਂ ਨੂੰ ਇਸ ਐਫਰਟ ਨੂੰ ਕਰਨਾ ਚਾਹੀਦਾ ਹੈਗਾ, ਤਾਂ ਜੋ ਜਿਹੜੇ ਬੱਚੇ ਆਪਣੇ ਹੈਗੇ ਨੇ ਉਹ ਸਹੀ ਰਾਹ ਫੜ ਸਕਣ।
ਸਰ, ਕੋਈ ਅੱਜ ਦੀ ਜਨਰੇਸ਼ਨ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ?
ਬਸ ਇਹੀ ਹੈ ਜੀ, ਫੁਕਰਪੰਥੀ ਅਤੇ ਵਿਹਲੇਪੰਥੀ ਤੋਂ ਬਾਹਰ ਆਓ ਅਤੇ ਐਕਚੁਅਲ ਚੀਜ਼ ਜਿਹੜੀ ਹੈਗੀ ਹੈ ਆਪਣਾ ਕਿਤਾਬਾਂ ਨੂੰ ਜਾਂ ਗਰਾਊਂਡ ਨੂੰ ਹਿੱਟ ਕਰੋ, ਕਿਤਾਬਾਂ ਨੂੰ ਪ੍ਰੋਪਰ ਪੜ੍ਹੋ, ਆਪਣੀ ਮਿਹਨਤ ਲਾਓ ਉਸ ਚੀਜ਼ ਦੇ ਉੱਤੇ ਅਤੇ ਆਪਣਾ ਕਰੀਅਰ ਅਤੇ ਕਿਰਦਾਰ ਬਣਾਓ। ਬਿਨਾਂ ਮਤਲਬ ਤੋਂ ਬੇਲੋੜੀਆਂ ਚੀਜ਼ਾਂ ਦੇ ਪਿੱਛੇ ਨਾ ਭੱਜੋ।
ਸਰਪੰਚ ਸਾਹਿਬ, ਅੱਜ ਸਕੂਲ ਵਿੱਚ ਮੋਟੀਵੇਸ਼ਨ ਪ੍ਰੋਗਰਾਮ ਕਰਵਾਇਆ ਗਿਆ ਹੈ, ਕੀ ਕਹੋਗੇ?
ਹਾਂਜੀ, ਸਾਡਾ ਚਲੋ ਮਨ ਦੀ ਇੱਛਾ ਸੀਗੀ ਕਿ ਬੱਚਿਆਂ ਨੂੰ ਆਪਾਂ ਗਾਈਡੈਂਸ ਦੇ ਸਕੀਏ, ਕਿਉਂਕਿ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਬੱਚੇ ਨੇਗੇ, ਉਹਨਾਂ ਦੇ ਮਨ ਦੇ ਵਿੱਚ ਥੋੜ੍ਹੀ ਜਿਹੀ ਝਿਜਕ ਹੁੰਦੀ ਆ, ਡਰ ਹੁੰਦਾ ਹੈਗਾ ਕਿ ਜਿਹੜੇ ਐਗਜ਼ਾਮ ਨੇਗੇ PCS ਲਾ ਲਓ, PPS ਜਾਂ UPSC ਦੇ ਕੋਈ ਵੀ ਐਗਜ਼ਾਮ ਨੇਗੇ, ਵੀ ਉਹ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਤਿਆਰੀ ਕੀਤੀ ਜਾ ਸਕਦੀ ਆ। ਉਹ ਸਾਰਾ ਕੁਛ ਕਲੀਅਰ ਕਰਨ ਦੇ ਲਈ ਸਾਰਾ ਕੰਸੈਪਟ ਹੈ ਜਿਹੜਾ ਉਹਨੂੰ ਕਲੀਅਰ ਕੀਤਾ ਗਿਆ ਬੱਚਿਆਂ ਨੂੰ। ਤਾਂ ਇਸ ਕਰਕੇ ਆਪਾਂ ਨੇ ਇਹ ਜਿਹੜਾ ਸੀ ਗਾਈਡੈਂਸ ਦੇ ਤੌਰ 'ਤੇ ਇੱਕ ਅੱਜ ਰੱਖਿਆ ਸੀਗਾ ਸੈਮੀਨਾਰ, ਜਿਹਦੇ ਵਿੱਚ ਆਪਣੇ ਆਫੀਸਰ ਸਾਹਿਬਾਨ ਪਹੁੰਚੇ ਸੀਗੇ, ADC Sukhchain Singh ji ਪਹੁੰਚੇ ਸੀਗੇ, ਆਪਣੇ DSP ਮੋਹਿਤ ਅਗਰਵਾਲ ਜੀ ਔਰ DSP Neha Agarwal ਜੀ। ਔਰ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਸਾਰੀ ਇਹ ਚੀਜ਼ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਉਹ ਆਪਣੀ ਲਾਈਫ ਦੇ ਵਿੱਚ ਜਿਹੜੀਆਂ ਆਪਣੀਆਂ ਪ੍ਰਾਪਤੀਆਂ ਉਹਨਾਂ ਨੂੰ ਪ੍ਰਾਪਤ ਕਰ ਸਕਦੇ ਆ, ਕਿ ਕਿਸ ਤਰ੍ਹਾਂ ਉਹ ਐਗਜ਼ਾਮ ਦੀ ਤਿਆਰੀ ਕਰ ਸਕਦੇ ਆ ਅਤੇ ਚੰਗੀਆਂ ਜਿਹੜੀਆਂ ਜੋਬਸ ਨੇ ਉਹ ਪ੍ਰਾਪਤ ਕਰ ਸਕਦੇ ਆ।
ਸਰ, ਕਿਸ ਤਰ੍ਹਾਂ ਦੇਖਦੇ ਹੋ ਦਲਜੀਤ ਜੀ ਇਸ ਤਰ੍ਹਾਂ ਦੇ ਸਮਾਗਮ ਹੋਣ ਦੀ?
ਕਿਉਂਕਿ ਮੈਨੂੰ ਖੁਦ ਇਸ ਚੀਜ਼ ਦੇ ਨਾਲ ਕਾਫੀ ਲਗਾਵ ਹੈ, ਮੈਂ ਮੇਰੀ MA BEd ਕੀਤੀ ਹੋਈ ਹੈ ਅਤੇ ਮੈਂ ਖੁਦ ਵੀ ਜਿਹੜੇ ਇਸ ਤਰ੍ਹਾਂ ਦੇ ਐਗਜ਼ਾਮ ਨੇ ਉਹ ਦਿੱਤੇ ਨੇ। ਟੈਟ ਦਾ ਮੈਂ ਐਗਜ਼ਾਮ ਦਿੱਤਾ ਸੀਗਾ ਅਤੇ ਉਸ ਤੋਂ ਪਹਿਲਾਂ ਵੀ ਮੈਂ ਕਲੈਰੀਕਲ ਲੈਵਲ ਦੇ ਜਾਂ ਹੋਰ ਐਗਜ਼ਾਮ ਦਿੱਤੇ ਸੀਗੇ। ਤਾਂ ਉਦੋਂ ਜਦੋਂ ਅਸੀਂ ਖੁਦ ਤਿਆਰੀ ਕਰਦੇ ਸੀਗੇ ਤਾਂ ਸਾਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿ ਗਾਈਡੈਂਸ ਦੀ ਕਮੀ ਹੈਗੀ, ਕਿਉਂਕਿ ਗਾਈਡੈਂਸ ਦੀ ਕਮੀ ਹੋਣ ਕਰਕੇ ਜਿਹੜੇ ਸਾਡੇ ਬੱਚੇ ਨੇ ਉਹ ਪਿੱਛੇ ਰਹਿ ਜਾਂਦੇ। ਤਾਂ ਮੈਨੂੰ ਉਦੋਂ ਵੀ ਇਹ ਚੀਜ਼ ਫੀਲ ਹੁੰਦੀ ਸੀ, ਤਾਂ ਹੁਣ ਵੀ ਮੇਰੇ ਮਨ ਦੇ ਵਿੱਚ ਸੀਗਾ ਕਿ ਆਪਾਂ ਐਜੂਕੇਸ਼ਨ ਔਰ ਸਪੋਰਟਸ ਦੇ ਵਿੱਚ ਆਪਾਂ ਕੁਛ ਕਰੀਏ। ਤਾਂ ਅਸੀਂ ਇਹ ਪਹਿਲਾ ਜਿਹੜਾ ਸਾਡਾ ਸੈਮੀਨਾਰ ਐਜੂਕੇਸ਼ਨ ਦੇ ਸੰਬੰਧ ਦੇ ਵਿੱਚ ਅਸੀਂ ਸਕੂਲ ਦੇ ਵਿੱਚ ਰੱਖਿਆ ਕਿ ਸਾਡੇ ਬੱਚਿਆਂ ਦੇ ਮਨ ਦੇ ਵਿੱਚੋਂ ਡਰ ਕੱਢਿਆ ਜਾਵੇ ਕਿ ਉਹ ਚੰਗੇ ਤਰੀਕੇ ਦੇ ਨਾਲ ਜਿਹੜੀ ਪੜ੍ਹਾਈ ਆਪਣੀ, ਆਪਣੇ ਐਗਜ਼ਾਮ ਨੇ ਜਿਹੜੀ ਉਹਦੀ ਤਿਆਰੀ ਕਰ ਸਕਣ ਔਰ ਚੰਗੇ ਜਿਹੜੇ ਅਹੁਦਿਆਂ 'ਤੇ ਜਾ ਕੇ ਉਹ ਆਪਣੀਆਂ ਜਿਹੜੀਆਂ ਸਰਵਿਸ ਨੇ ਪ੍ਰੋਵਾਈਡ ਕਰਵਾ ਸਕਣ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ
ਹਾਂਜੀ, ਸਾਡੇ ਪੰਚਾਇਤ ਦਾ ਜਿਹੜਾ ਮੇਨ ਮਕਸਦ, ਕਿਉਂਕਿ ਬਾਕੀ ਕੰਮ ਤਾਂ ਜਿਹੜੇ ਹੈਗੇ ਨੇ ਉਹ ਚਲੋ ਚੱਲਦੇ ਹੀ ਰਹਿਣਗੇ, ਡਿਵੈਲਪਮੈਂਟ ਦੇ ਕੰਮ ਨੇ ਉਹ ਵੀ ਚੱਲੀ ਜਾਣਗੇ, ਔਰ ਸਾਡਾ ਜਿਹੜਾ ਮੇਨ ਫੋਕਸ ਆ ਸਾਡਾ ਹੈਗਾ ਕਿ ਸਕੂਲ ਦੇ ਐਜੂਕੇਸ਼ਨ ਬੱਚਿਆਂ ਦੀ ਔਰ ਸਾਡੇ ਬੱਚਿਆਂ ਦੀ ਜਿਹੜਾ ਸਪੋਰਟਸ 'ਤੇ ਅਸੀਂ ਧਿਆਨ ਦੇ ਸਕੀਏ। ਔਰ ਕਿਉਂਕਿ ਅਸੀਂ ਪਿੰਡ ਦੇ ਵਿੱਚ ਸਟੇਡੀਅਮ ਵੀ ਬਣਾਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੂਗੀ ਕਿ ਅਸੀਂ ਸਪੋਰਟਸ ਦੇ ਨਾਲ ਸੰਬੰਧਿਤ ਵੀ ਕੋਈ ਬੱਚਿਆਂ ਦਾ ਜਿਹੜਾ ਇੱਥੇ ਇਵੈਂਟ ਅਸੀਂ ਕਰਵਾਵਾਂਗੇ ਪੰਚਾਇਤ ਦੇ ਵੱਲੋਂ। ਤਾਂ ਸਮੇਂ ਸਿਰ ਜੋ ਵੀ ਹੋਊਗਾ ਸਾਡੇ ਵੱਲੋਂ ਜਿੰਨਾ ਅਸੀਂ ਕਰ ਸਕਾਂਗੇ, ਅਸੀਂ ਐਜੂਕੇਸ਼ਨ ਔਰ ਸਪੋਰਟਸ ਦੇ ਬੱਚਿਆਂ ਦੇ ਲਈ ਸਾਡੇ ਅਸੀਂ ਉਹ ਜ਼ਰੂਰ ਕਰਾਂਗੇ, ਕਿਉਂਕਿ ਜੇਕਰ ਬੱਚੇ ਕੁਛ ਪੜ੍ਹ ਕੇ ਕਾਬਲ ਬਣ ਜਾਂਦੇ ਆ, ਕਾਮਯਾਬ ਹੋ ਜਾਣਗੇ, ਤਾਂ ਇਸ ਤੋਂ ਵੱਡੀ ਪ੍ਰਾਪਤੀ ਸ਼ਾਇਦ ਹੋਰ ਚੀਜ਼ਾਂ ਦੀ ਨਹੀਂ ਹੋ ਸਕਦੀ।
ਦੀਪੀ, ਅੱਜ ਉਰੇ ਸੈਮੀਨਾਰ ਰੱਖਿਆ ਗਿਆ ਸੀਗਾ ਮੋਟੀਵੇਸ਼ਨ ਬੱਚਿਆਂ ਲਈ, ਕਿਵੇਂ ਦੇਖਦੇ?
ਹਾਂਜੀ, ਮੈਂ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਮਰਾਟ ਸਕੂਲ ਘਰਾਚੋਂ। ਸਭ ਤੋਂ ਪਹਿਲਾਂ ਮੈਂ ਸਾਡੇ ਸਰਪੰਚ ਸਾਹਿਬ ਸਰਦਾਰ ਦਲਜੀਤ ਸਿੰਘ ਘੁਮਾਨ ਜੀ ਦਾ ਅਤੇ ਸਮੂਹ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੀ ਐਫਰਟਸ ਵੱਲੋਂ ਦੇ ਨਾਲ ਹੀ ਅੱਜ ਜਿਹੜਾ ਮੋਟੀਵੇਸ਼ਨਲ ਸੈਮੀਨਾਰ ਸੀਗਾ, ਜਿਸ ਦੇ ਵਿੱਚ ADC ਸਾਹਿਬਾਨ ਅਤੇ DSP ਸਾਹਿਬਾਨ ਜਿਹੜੇ ਆਏ ਸੀਗੇ ਔਰ ਸਾਡੇ ਪਲੱਸ 2 ਪਾਸ ਆਊਟ ਔਰ ਪਲੱਸ 2 ਵਾਲੇ ਬੱਚਿਆਂ ਨੂੰ ਅੱਜ ਬਹੁਤ ਹੀ ਵਧੀਆ ਮੋਟੀਵੇਸ਼ਨਲ ਜਿਹੜਾ ਸੈਮੀਨਾਰ ਸੀ, ਉਹਨਾਂ ਨੂੰ ਬਹੁਤ ਮੋਟੀਵੇਟ ਕੀਤਾ ਗਿਆ। ਅਤੇ ਸਾਡੇ ਲਈ, ਸਕੂਲ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਰਪੰਚ ਸਾਹਿਬ ਵੱਲੋਂ ਵਿਦਿਆਰਥੀਆਂ ਦੀ ਪੜ੍ਹਾਈ ਲਈ, ਵਿਦਿਆਰਥੀਆਂ ਦੇ ਕੈਰੀਅਰ ਲਈ ਇੰਨੇ ਵਧੀਆ ਕਦਮ ਚੁੱਕੇ ਗਏ ਨੇ।
ਕਿਵੇਂ ਦੇਖਦੇ ਹੋ ਸਕੂਲ ਦੇ ਵਿੱਚ ਬੱਚੇ ਨੂੰ ਅੱਜ ਕੱਲ੍ਹ ਪੜ੍ਹਾਈ ਘੱਟ, ਮੋਬਾਈਲਾਂ ਦਾ ਜ਼ਿਆਦਾ ਇੰਟਰਨੈਟ ਦੀ ਯੂਜ਼ਿੰਗ ਹੋ ਗਈ, ਪਰ ਅੱਜ ਅਸੀਂ ਦੇਖਿਆ ਵੀ ਬੱਚਿਆਂ ਨੇ ਬਹੁਤ ਸ਼ਾਂਤੀਮਈ ਨਾਲ ਸੁਣਿਆ, ਕਿਵੇਂ ਲੱਗਦਾ?
ਬਿਲਕੁਲ, ਦੇਖੋ ਵਿਦਿਆਰਥੀ ਨੇ ਉਹ ਉਹਨਾਂ ਨੂੰ ਸਹੀ ਰਾਹ ਵੀ ਆਪਾਂ ਦਿਖਾਉਣਾ ਹੈ, ਉਹਨਾਂ ਨੂੰ ਸਹੀ ਰਾਹ ਅਸੀਂ ਦੱਸਣਾ ਹੈਗਾ। ਅਗਰ ਐਸੇ ਮੋਟੀਵੇਸ਼ਨਲ ਸੈਮੀਨਾਰ ਹੋਣਗੇ, ਉਹਨਾਂ ਨੂੰ ਪਤਾ ਚੱਲੇਗਾ ਵੀ ਜੋ ਅੱਜ ਬੜੇ ਬੜੇ ਅਹੁਦਿਆਂ 'ਤੇ ਬੈਠੇ ਨੇ, ਬੜੇ ਬੜੇ ਆਫੀਸਰ ਬਣ ਚੁੱਕੇ ਨੇ, ਉਹ ਕਿੱਥੋਂ ਉਹਨਾਂ ਨੇ ਸਟਾਰਟ ਕੀਤਾ, ਕਿਵੇਂ ਉਹ ਉੱਥੇ ਪਹੁੰਚੇ। ਜੇਕਰ ਅਸੀਂ ਇਵੇਂ ਦੇ ਸੈਮੀਨਾਰ ਕਰਵਾਵਾਂਗੇ, ਇਵੇਂ ਬੱਚਿਆਂ ਨੂੰ ਗਾਈਡ ਕਰਾਂਗੇ, ਤਾਂ ਮੈਨੂੰ ਲੱਗਦਾ ਵੀ ਸਾਡੇ ਜਿਹੜੇ ਵਿਦਿਆਰਥੀ ਨੇ ਮੋਬਾਈਲਾਂ ਦਾ ਰਾਹ ਛੱਡ ਕੇ ਪੜ੍ਹਾਈ ਵਾਲੇ ਰਾਹ 'ਤੇ ਚੱਲਣਗੇ।
ਸੈਮੀਨਾਰ ਨਾਲ ਕਿੰਨਾ ਕੁ ਲੱਗਿਆ ਤੁਹਾਨੂੰ ਬੱਚਿਆਂ ਨੂੰ ਉਤਸ਼ਾਹ ਮਿਲਿਆ?
ਸੈਮੀਨਾਰ ਬੱਚੇ ਬਹੁਤ ਜ਼ਿਆਦਾ ਉਤਸ਼ਾਹਿਤ ਸੀ, ਬਹੁਤ ਮੋਟੀਵੇਟਡ ਸੀ ਬੱਚੇ। ਬਹੁਤ ਹੀ ਧਿਆਨ ਦੇ ਨਾਲ ਬੱਚਿਆਂ ਨੇ ਮਤਲਬ ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਦੀਆਂ ਗੱਲਾਂ ਦਾ ਜਵਾਬ ਦਿੱਤਾ ਔਰ ਸਾਡੇ ਜਿਹੜੇ ਆਫੀਸਰ ਸਾਹਿਬਾਨ ਸੀ, ਉਹਨਾਂ ਨਾਲ ਉਹਨਾਂ ਨੇ ਕੁਛ ਉਹਨਾਂ ਦੇ ਸਵਾਲ ਜਵਾਬ ਵੀ ਮਤਲਬ ਵਿਦਿਆਰਥੀਆਂ ਨੇ ਕੀਤੇ। ਬਹੁਤ ਜ਼ਿਆਦਾ ਉਤਸ਼ਾਹਿਤ ਹੋ ਕੇ ਬੱਚਿਆਂ ਨੇ ਇਸ ਦੇ ਵਿੱਚ ਭਾਗ ਲਿਆ।
ਤੁਹਾਡਾ ਸਕੂਲ ਦਾ ਬੱਚਾ ਇੱਕ ਦਿੱਲੀ ਗਿਆ ਸੀ, ਉਹਦੇ ਬਾਰੇ ਵੀ ਅੱਜ ਆਫੀਸਰ ਸਾਹਿਬਾਨ ਕੁਛ ਕਹਿ ਰਹੇ ਸੀ।
ਜੀ, ਸਾਡੇ ਇੱਕ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਵਿਦਿਆਰਥੀਆਂ ਨਾਲ ਗੱਲਬਾਤ ਕਰਨੀ ਸੀਗੀ ਅਤੇ ਉਹਦੇ ਵਿੱਚ ਪੰਜਾਬ ਦੇ ਵਿੱਚੋਂ ਤਿੰਨ ਬੱਚੇ ਸਿਲੈਕਟ ਹੋਏ ਸੀਗੇ। ਓਵਰਆਲ 100 ਦੇ ਕਰੀਬ ਬੱਚੇ ਸਿਲੈਕਟ ਹੋਏ ਸੀ ਪੂਰੇ ਆਲ ਓਵਰ ਇੰਡੀਆ ਦੇ ਵਿੱਚੋਂ। ਜਿਹੜੇ ਤਿੰਨ ਬੱਚੇ ਸੀ, ਉਹਦੇ ਵਿੱਚੋਂ ਇੱਕ ਲੜਕੀ ਜਲੰਧਰ ਦੀ, ਇੱਕ ਲੜਕਾ ਨਵਾਂ ਸ਼ਹਿਰ ਦਾ ਔਰ ਇੱਕ ਲੜਕੀ ਸਾਡੇ ਸਕੂਲ ਘਰਾਚੋਂ ਦੀ ਸੀਗੀ, ਹਰਸ਼ਦੀਪ ਕੌਰ। ਅਤੇ ਬਹੁਤ ਜ਼ਿਆਦਾ ਮਤਲਬ ਵਿਦਿਆਰਥਣ ਨਾਲ ਜਦੋਂ ਗੱਲਬਾਤ ਕੀਤੀ, ਉਹਦੇ ਪੇਰੈਂਟਸ ਨਾਲ, ਬਹੁਤ ਜ਼ਿਆਦਾ ਉਹ ਵੀ ਮੋਟੀਵੇਟਡ ਸੀ, ਕਿਉਂਕਿ ਮਤਲਬ PM ਤੱਕ ਪਹੁੰਚਣਾ, PM ਨਾਲ ਗੱਲਬਾਤ ਕਰਨੀ ਬਹੁਤ ਵੱਡਾ ਮੌਕਾ ਸੀ ਉਸ ਦੇ ਲਈ। Thank you.